Operation Blue Star ਦੀ ਚਾਲੀਵੀਂ ਬਰਸੀ ਮੌਕੇ ਸ਼੍ਰੋਮਣੀ ਕਮੇਟੀ ਪ੍ਰਧਾਨ HARJINDER SINGH DHAMI ਨੇ ਸਮੇਂ ਦੀਆਂ ਸਰਕਾਰਾਂ ਨੂੰ ਕੋਸਿਆ, ਕਿਹਾ ਕਿ ਸਿੱਖਾਂ ਨੂੰ ਹਾਲੇ ਤੱਕ ਇਨਸਾਫ ਨਹੀਂ ਦਿੱਤਾ ਗਿਆ। ਉਹਨਾਂ ਕੌਮ ਨੂੰ ਅਪੀਲ ਕੀਤੀ ਕਿ ਮਿਲ ਬੈਠ ਕੇ ਕੌਮੀ ਮਸਲਿਆਂ ਤੇ ਇਕਜੁੱਟ ਹੋਈਏ।
ਅੱਜ ਸਾਡੇ 'ਚ ਸੁਣਨ ਦੀ ਸ਼ਕਤੀ ਮੁੱਕ ਗਈ, ਸੁਣਾਉਣ ਦੀ ਸ਼ਕਤੀ ਆ। ਤੇ ਸਭ ਤੋਂ ਵੱਡਾ ਮੈਂ ਸਮਝਦਾ ਆ ਜਿਹੜਾ ਸੋਸ਼ਲ ਮੀਡੀਆ, ਇਹਦੇ ਵਿੱਚ ਕਿਸੇ ਵੀ ਧਰਮ ਦਾ ਮੈਂ ਦੇਖਦਾ ਇੱਕ ਦੂਏ ਦਾ ਕੋਈ ਵਿਰੋਧ ਨਹੀਂ ਕਰਦਾ, ਪਰ ਸਿੱਖ ਪੰਥ ਦੇ ਵਿੱਚ ਇੱਕ ਐਸਾ ਇਹ ਕੋਹੜ ਜਾਗ ਪਿਆ ਕਿ ਇੱਕ ਦੂਜੇ ਨੂੰ ਨਿੰਦਣ ਦਾ ਹੀ ਜਿਹੜਾ ਆ ਉਹ ਸਮਾਂ ਜਿਹੜਾ ਉਹ ਸਾਰਾ ਲੱਗ ਜਾਂਦਾ। ਸੋ ਸਿੰਘ ਸਾਹਿਬ ਨੇ ਅੱਜ ਅਪੀਲ ਕੀਤੀ ਆ ਕਿ ਆਪਾਂ ਤਕੜੇ ਹੋ ਕੇ ਪੁਰਾਤਨ ਸਿੱਖਾਂ ਦੀ ਬਿਰਤੀ ਦੇ ਰੂਪ ਦੇ ਵਿੱਚ ਖਾਲਸਾ ਪੰਥ ਖੰਡੇ ਬਾਟੇ ਦੀ ਪੌਲ ਛਕੇ, ਵੱਧ ਤੋਂ ਵੱਧ ਗੁਰਬਾਣੀ ਗਾਇਨ ਕਰੇ ਤੇ ਇੱਕ ਸੁਰਤਾ ਦੇ ਨਾਲ ਮਿਲ ਬੈਠ ਕੇ ਸਿੱਖ ਪੰਥ ਨੂੰ ਇਸ ਪੰਜਾਬ ਦੀ ਧਰਤੀ ਜਿਹੜੀ ਅੱਜ ਨਸ਼ਿਆਂ ਵਿੱਚ ਗਲਤਾਨ ਹੋਈ ਪਈ ਆ ਔਰ ਅੱਜ ਵਿਦੇਸ਼ਾਂ ਨੂੰ ਗੁਰੂ ਕੇ ਸਿੱਖ ਦੌੜੀ ਜਾਂਦੇ ਆ, ਸੋ ਉਹ ਸਾਰੇ ਬੈਠ ਕੇ ਜਿਹੜੇ ਆ ਉਹ ਮਸਲੇ ਹੱਲ ਕੀਤੇ ਜਾ ਸਕਣ। ਸੋ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਾਰ ਤਰੀਕ ਤੋਂ ਲੈ ਕੇ ਛੇ ਤਰੀਕ ਤੱਕ ਸਿੰਘ ਸਾਹਿਬ ਦਾ ਆਦੇਸ਼ ਵੀ ਸੀ ਕਾਲੀਆਂ ਦਸਤਾਰਾਂ ਦਾ। ਦੇਖੋ, ਸਿੱਖ ਦੀ ਮਾਨਸਿਕਤਾ, ਸਰਕਾਰਾਂ ਦੀ ਜਿਹੜੀ ਮਾਨਸਿਕਤਾ ਉਹ ਹਮੇਸ਼ਾ ਹੀ ਟਾਰਗੇਟ ਰਹਿੰਦੀ ਆ, ਪਰ ਮੈਨੂੰ ਕਈ ਵਾਰੀ ਮਨ ਦੇ ਵਿੱਚ ਮੈਂ ਸੋਚਦਾ ਵੀ ਅੱਜ ਆਪਾਂ ਚਾਲੀ ਸਾਲ ਹੋ ਗਏ ਕਾਂਗਰਸ ਦੀ ਸਰਕਾਰ ਨੇ, ਹਕੂਮਤ ਨੇ ਇੱਥੇ ਹਮਲਾ ਕੀਤਾ ਸੀ, ਪਰ ਅੱਜ ਮਾਨਸਿਕਤਾ ਇੰਨੀ ਕਮਜ਼ੋਰ ਹੋ ਗਈ ਆ ਵੀ ਆਪਾਂ ਸੁਣ ਲੈਂਦੇ ਹਾਂ, ਸੁਣ ਕੇ ਉੱਤੋਂ ਦੀ ਲੰਘਾ ਦਿੰਦੇ ਹਾਂ। ਤੇ ਮੈਂ ਸਮਝਦਾ ਸਰਕਾਰਾਂ ਹਮੇਸ਼ਾ ਹੀ ਖਾਸ ਕਰਕੇ ਇਸ ਸਥਾਨ ਦੇ ਨਾਲ, ਇਹ ਸ਼ੁਰੂ ਤੋਂ ਜਦ ਤੋਂ ਸਤਿਗੁਰੂ ਜੀ ਨੇ ਸੋਮਾ ਪ੍ਰਗਟ ਕੀਤਾ, ਹਰੇਕ ਸਰਕਾਰ ਇਸ ਸਥਾਨ ਦੇ ਨਾਲ ਭਿੜਦੀ ਆ, ਕਿਉਂਕਿ ਇਹ ਉਹ ਸਥਾਨ ਆ ਜਿੱਥੇ ਸਾਂਝੀ ਸਰਬਲਤਾ, ਇਹ ਉਹ ਸਥਾਨ ਆ ਜਿੱਥੇ ਸਮੁੱਚੇ ਤੌਰ ਤੇ ਸਾਰੇ ਦੁਨੀਆ ਦੇ ਜੀਵ ਆ ਕੇ ਇੱਕ ਮੁੱਠ ਸਰ ਦੇ ਨਾਲ ਇੱਥੇ ਬਹਿੰਦੇ ਆ। ਇਹ ਇੱਕ ਸੁਰਤਾ ਜਿਹੜੀ ਆ ਉਹ ਕੁਛ ਸ਼ਾਇਦ ਮੇਰੇ ਖਿਆਲ ਸ਼ਾਸਕਾਂ ਨੂੰ ਚੰਗੀ ਨਹੀਂ ਲੱਗਦੀ, ਇਸੇ ਕਰਕੇ ਇਹਨੂੰ ਟਾਰਗੇਟ ਰੱਖਦੇ ਆ। ਮੈਂ ਕਈ ਵਾਰੀ ਸੋਚਦਾ, ਮੈਂ ਜਿੱਦਾਂ ਪਹਿਲਾਂ ਵੀ ਕਿਹਾ ਵੀ ਕਾਂਗਰਸ ਤਾਂ ਹਮੇਸ਼ਾ ਹੀ ਸਿੱਖਾਂ ਦੇ ਹਰ ਇੱਕ ਧਰਮ ਦੇ ਦਖਲਅੰਦਾਜ਼ੀ ਕਰਦੀ ਰਹੀ, ਪਰ ਜਿਹੜੀਆਂ ਹੁਣ ਮੌਕੇ ਦੀਆਂ ਸਰਕਾਰਾਂ, ਇਹਨਾਂ ਨੇ ਮੈਂ ਸਮਝਦਾ ਬਹੁਤ ਵੱਡਾ ਜਿਹੜਾ ਜ਼ੁਲਮ ਕੀਤਾ, ਕਿਉਂਕਿ ਇੱਕ ਸਾਡੇ ਵਿੱਚੋਂ ਹਰਿਆਣਾ ਕਮੇਟੀ ਵੱਖ ਕਰਤੀ, ਇੱਕ ਇੱਥੇ ਨਵੀਂ ਪਿਰਤ ਜਿਹੜੀ ਹੁਣ ਆਪ ਦੀ ਸਰਕਾਰ ਨੇ ਪਾ ਦਿੱਤੀ ਸੀਗੀ। ਤਾਂ ਮੈਂ ਸਮਝਦਾ ਇਹ ਸਰਕਾਰਾਂ ਤਾਂ ਹਮੇਸ਼ਾ ਹੀ ਇੱਕ ਸੰਕਲਪ ਹੀ ਰੱਖਦੀਆਂ ਵੀ ਜਿੱਥੇ ਸਿੱਖ ਸ਼ਕਤੀ ਇਕੱਠੀ ਹੁੰਦੀ ਆ ਉਹ ਸੋਮੇ ਨੂੰ ਖੇਰੂ ਖੇਰੂ ਕੀਤਾ ਜਾਵੇ। ਤੇ ਮੈਂ ਇਹ ਵੀ ਕਾਮਨਾ ਕਰਦਾ ਕਿ ਹਰ ਸਾਲ ਇੱਦਾਂ ਹੀ ਸਿਰ ਜੋੜ ਕੇ ਗੁਰੂ ਕੇ ਸਿੱਖ ਸਾਰੇ ਇਕੱਠੇ ਹੋ ਕੇ ਸ਼ਾਂਤੀ ਦੇ ਨਾਲ ਹੀ, ਕਿਉਂਕਿ ਆਪਾਂ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਹੁੰਦੇ ਹਾਂ, ਸ਼ਾਂਤੀ ਨਾਲ ਹੀ ਮਨਾਉਣੇ ਚਾਹੀਦੇ ਆ।